ਸਵਰਗੀ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੇ ਅੱਜ 10ਵੀਂ ਬਰਸੀ ਦੇ ਉੱਪਰ ਪਠਾਨਕੋਟ ਦੇ ਸ਼ਾਹਪੁਰ ਚੌਂਕ ਵਿਖੇ ਬ੍ਰਹਮ ਸਭਾ ਪ੍ਰਾਂਗਣ ਦੇ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ ਗਿਆ। ਤਸਵੀਰਾਂ ਤੁਹਾਡੇ ਨਾਲ ਪਠਾਨਕੋਟ ਦੇ ਬ੍ਰਾਹਮਣ ਸਭਾ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਹੱਡੀਆਂ, ਕੰਨਾਂ, ਨੱਕ ਅਤੇ ਵੱਖ-ਵੱਖ ਮਾਹਿਰ ਡਾਕਟਰਾਂ ਦੇ ਵੱਲੋਂ ਚੈੱਕਅਪ ਕੀਤਾ ਜਾ ਰਿਹਾ। ਉੱਥੇ ਹੀ ਨਾਲ ਹੀ ਮੁਫਤ ਵਿੱਚ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਨਾਲ ਹੀ ਬੱਚਿਆਂ ਨੂੰ ਵੀ ਲੇਡੀ ਡਾਕਟਰ ਦੇ ਵੱਲੋਂ ਆਪਣੇ ਆਪ ਨੂੰ ਖਿਆਲ ਰੱਖਣ ਦੇ ਲਈ ਅਤੇ ਵੱਖ-ਵੱਖ ਬਿਮਾਰੀਆਂ ਤੋਂ ਨਜਿੱਠਣ ਦੇ ਲਈ ਜਾਂ ਉਸ ਤੋਂ ਦੂਰ ਰਹਿਣ ਦੇ ਲਈ ਬੱਚਿਆਂ ਨੂੰ ਜਿਹੜਾ ਹੈ ਜਾਗਰੂਕ ਕੀਤਾ ਜਾ ਰਿਹਾ ਹੈ। ਬਜ਼ੁਰਗਾਂ ਦੇ ਵੱਲੋਂ ਲਾਈਨ ਦੇ ਵਿੱਚ ਲੱਗ ਕੇ ਆਪਣੀਆਂ ਅੱਖਾਂ ਦਾ ਚੈੱਕਅਪ ਵੀ ਕਰਵਾਇਆ ਜਾ ਰਿਹਾ ਹੈ, ਜੋ ਕਿ ਬਿਲਕੁਲ ਹੀ ਮੁਫਤ ਹੈ। ਲਗਾਤਾਰ ਪੰਜਾਬ ਕੇਸਰੀ ਗਰੁੱਪ ਦੇ ਵੱਲੋਂ ਸਮਾਜ ਹਿੱਤ ਦੇ ਵਿੱਚ ਸਮਾਜ ਸੇਵਾ ਦੇ ਲਈ ਵੱਧ ਚੜ੍ਹ ਕੇ ਕੰਮ ਕੀਤੇ ਜਾਂਦੇ ਨੇ, ਚਾਹੇ ਉਹ ਕਿਸੇ ਵੀ ਫੀਲਡ ਵਿੱਚ ਹੋਵੇ। ਹਮੇਸ਼ਾ ਹੀ ਪੰਜਾਬ ਕੇਸਰੀ ਗਰੁੱਪ ਦੇ ਵੱਲੋਂ ਲੋਕਾਂ ਦੀ ਜਿਹੜੀ ਸਹਾਇਤਾ ਹੈ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੀਤੀ ਜਾਂਦੀ ਹੈ। ਅੱਜ ਇਸ ਦੇ ਤਹਿਤ ਜਿਹੜਾ ਹੈ ਪਠਾਨਕੋਟ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਦਵਾਈਆਂ ਅਤੇ ਚੈੱਕਅਪ ਬਿਲਕੁਲ ਹੀ ਮੁਫਤ ਕੀਤਾ ਜਾ ਰਿਹਾ ਹੈ।
ਤੋਂ ਪਹਿਲਾਂ ਤਾਂ ਮੈਂ ਸ਼ਾਰਦਾ ਜੀ ਦਾ, ਸੰਜੀਵ ਸ਼ਾਰਦਾ ਜੀ ਦਾ ਧੰਨਵਾਦੀ ਹਾਂ ਕਿ ਇਸ ਪੁੰਨਿ ਕਾਰਜ ਦੇ ਅੰਦਰ, ਜਿਹੜਾ ਕਿ ਹਰ ਸਾਲ ਸਵਦੇਸ਼ ਚੋਪੜਾ ਜੀ ਦੀ ਪੁੰਨਿ ਤਿਥੀ ਦੇ ਉੱਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ, ਕਦੀ ਬਲੱਡ ਡੋਨੇਸ਼ਨ ਕੈਂਪ, ਇਸ ਤਰੀਕੇ ਦੇ ਸਮਾਜਿਕ ਕਾਰਜ ਕਰਕੇ ਉਸ ਪੁੰਨ ਆਤਮਾ ਨੂੰ ਯਾਦ ਕਰਦੇ ਨੇ। ਔਰ ਪੰਜਾਬ ਕੇਸਰੀ ਦਾ, ਚੋਪੜਾ ਪਰਿਵਾਰ ਦਾ ਪੰਜਾਬ ਦੇ ਅੰਦਰ ਆਤੰਕਵਾਦ ਦਾ ਸਮੇਂ ਰਿਹਾ ਹੋਏ, ਉਸ ਵੇਲੇ ਵੀ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਪੰਜਾਬ ਕੇਸਰੀ ਜਿਹੜੀ ਹੈ, ਉਹਨਾਂ ਆਪਣੇ ਜੀਅ ਵੀ ਖੋਏ, ਬਲੀਦਾਨ ਵੀ ਹੋਏ, ਲੇਕਿਨ ਕੱਲਾ ਸਮਾਜਿਕ ਚੇਤਨਾ ਹੀ ਨਹੀਂ, ਸਮਾਜ ਦੇ ਪ੍ਰਤੀ ਜਿਹੜਾ ਫਰਜ਼ ਹੈ ਉਹਨੂੰ ਵੀ ਇਹ ਪਰਿਵਾਰ ਲਗਾਤਾਰ ਨਿਭਾ ਰਿਹਾ ਹੈ। ਚਾਹੇ ਕਸ਼ਮੀਰ ਦੇ ਅੰਦਰ ਉਤਪੀੜਨ ਹੋਇਆ ਹੈ, ਉਹਨਾਂ ਨੂੰ ਮਾਲੀ ਸਹਾਇਤਾ ਜਾਂ ਰਸਦ ਦੀ ਸਹਾਇਤਾ, ਜਾਂ ਕਿਤੇ ਦੇਸ਼ ਦੇ ਅੰਦਰ ਕੋਈ ਆਫਤ ਆਉਂਦੀ ਹੈ, ਇਹ ਪਰਿਵਾਰ, ਚੋਪੜਾ ਪਰਿਵਾਰ ਕਦੀ ਵੀ, ਪੰਜਾਬ ਕੇਸਰੀ ਪਰਿਵਾਰ ਆਪਣੀ ਜ਼ਿੰਮੇਵਾਰੀ ਤੋਂ ਦੌੜਦਾ ਨਹੀਂ ਹੈ। ਸੰਜੀਵ ਸ਼ਾਰਦਾ ਵੈਸੇ ਵੀ ਆਪਣਾ ਭਰਾ ਹੈ ਔਰ ਮੈਂ ਪਿਛਲੀ ਵਾਰੀ ਆ ਨਹੀਂ ਪਾਇਆ ਸੀ, ਮੈਂ ਡਰਦਾ ਪਿਆ ਸੀ, ਇਸ ਵਾਰੀ ਵੀ ਨਹੀਂ ਗਿਆ ਤੇ ਕੰਮ FIR ਦਰਜ ਹੋਈ ਨਹੀਂ ਹੈ। ਲੇਕਿਨ ਅੱਜ ਮੈਂ ਪ੍ਰਮਾਤਮਾ ਦੀ ਮੇਰੇ ਤੇ ਕਿਰਪਾ ਸੀ ਕਿ ਇਸ ਪੁੰਨ ਆਤਮਾ ਸਵਦੇਸ਼ ਚੋਪੜਾ ਜੀ ਦੀ ਯਾਦ 'ਚ ਲੱਗੇ ਇਸ ਫ੍ਰੀ ਮੈਡੀਕਲ ਚੈੱਕਅਪ ਕੈਂਪ ਦਾ ਹਿੱਸਾ ਬਣਿਆ। ਔਰ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡਾਕਟਰ ਨੇ ਉਹ ਮੌਜੂਦ ਨੇ। ਇਹ ਕੋਈ ਰਸਮ ਅਦਾਇਗੀ ਨਹੀਂ ਹੈ। ਬੀਪੀ ਚੈੱਕ ਕਰਵਾਉਣਾ ਹੈ ਕਿਸੇ ਨੇ, ਹਾਰਟ ਦਾ ਚੈੱਕਅਪ ਕਰਾਉਣਾ ਹੈ, ਅੱਖਾਂ ਦਾ ਚੈੱਕਅਪ ਕਰਾਉਣਾ ਹੈ, ਮੈਡੀਕਲ ਦੇ ਨਾਲ ਜੁੜੇ ਹੋਏ ਬਲੱਡ ਦੇ ਟੈਸਟ। ਇਹਦੇ ਤੋਂ ਲੱਗਦਾ ਹੈ ਕਿ ਪੰਜਾਬ ਕੇਸਰੀ ਪਰਿਵਾਰ ਦੇ ਜਿੰਨੇ ਵੀ ਸਦੱਸਿਆ ਨੇ, ਚੋਪੜਾ ਪਰਿਵਾਰ ਦੇ ਨਾਲ ਨਿੱਜੀ ਰੂਪ 'ਚ ਪਿਆਰ ਕਰਦੇ ਨੇ ਔਰ ਸਮਾਜਿਕ ਦਾਇਤਵ ਦਾ ਵੀ ਨਿਰਵਾਹ ਕਰਦੇ ਨੇ। ਮੈਂ ਇੱਕ ਵਾਰੀ ਫਿਰ ਉਸ ਪੁੰਨ ਆਤਮਾ ਦੇ ਪ੍ਰਤੀ ਸ਼ਰਧਾਂਜਲੀ ਅਰਪਿਤ ਕਰਦਾ, ਪੁਸ਼ਪਾਂਜਲੀ ਦਿੰਦਾ ਔਰ ਸੰਜੀਵ ਸ਼ਾਰਦਾ ਜੀ ਦਾ ਧੰਨਵਾਦ ਕਰਦਾ।
ਅੱਜ ਬ੍ਰਾਹਮਣ ਸਭਾ ਦੇ ਪਰਿਸਰ 'ਚ ਸ਼੍ਰੀਮਤੀ ਸਵਦੇਸ਼ ਚੋਪੜਾ ਦੀ 10ਵੀਂ ਪੁੰਨਿਆ ਤਿਥੀ ਦੇ ਉੱਤੇ ਇੱਕ ਭਵਯ ਮੈਡੀਕਲ ਕੈਂਪ ਦਾ ਆਯੋਜਨ ਪੰਜਾਬ ਕੇਸਰੀ ਗਰੁੱਪ ਵੱਲੋਂ ਕੀਤਾ ਜਾ ਰਿਹਾ, ਜਿਹਦੇ ਵਿੱਚ ਪਠਾਨਕੋਟ ਦੀਆਂ ਸਾਰੀਆਂ ਸੰਸਥਾਵਾਂ ਇਹ 'ਚ ਸਹਿਯੋਗ ਕਰ ਰਹੀਆਂ ਨੇ ਔਰ ਵਿਸ਼ੇਸ਼ ਤੌਰ ਤੇ ਬ੍ਰਾਹਮਣ ਸਭਾ ਪਠਾਨਕੋਟ ਹਰ ਸਾਲ ਦੀ ਤਰ੍ਹਾਂ ਇੱਥੇ ਇਸ ਆਯੋਜਨ ਦੇ ਵਿੱਚ ਸ਼ਮੂਲੀਅਤ ਕਰਦੀ ਹੈ। ਮੈਂ ਇਹ ਦੇਖ ਰਿਹਾ ਇਸ ਕੈਂਪ ਦੇ ਵਿੱਚ ਕਿ ਬਹੁਤ ਹੀ ਮਾਹਿਰੀਨ ਡਾਕਟਰਾਂ ਨੇ ਲੋਕਾਂ ਨੂੰ ਬਹੁਤ ਹੀ ਫਾਇਦਾ ਇੱਥੇ ਪਹੁੰਚਾ ਰਹੇ ਨੇ ਔਰ ਮੈਂ ਪੰਜਾਬ ਕੇਸਰੀ ਗਰੁੱਪ ਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਇਸ ਪੁੰਨਿਆ ਤਿਥੀ ਤੇ ਉਹਨਾਂ ਨੂੰ ਬ੍ਰਾਹਮਣ ਸਭਾ ਪਠਾਨਕੋਟ ਦੇ ਸਾਰੇ ਹੀ ਸਦੱਸਿਆਂ ਵੱਲੋਂ ਸ਼ਰਧਾ ਸੁਮਨ ਭੇਂਟ ਕਰਦਾ। ਓਮ ਸ਼ਾਂਤੀ।
Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।